ਤੋਂ ਸ਼ੰਭੂ ਦੇ ਨਜ਼ਦੀਕੀ ਲੋਕ, ਜਿਵੇਂ ਮਰਦਾਂਪੁਰ ਪਿੰਡ ਹੈ, ਉੱਥੋਂ ਦੀਆਂ ਬੀਬੀਆਂ ਹੁਮ ਹੁਮਾ ਕੇ ਪਹੁੰਚੀਆਂ ਹੈ। ਭੈਣੇ, ਬਹੁਤ ਵੱਡਾ ਮੋਰਚਾ ਲੱਗ ਗਿਆ ਕੱਲ, ਅਥਰੂ ਗੈਸ ਦੇ ਗੋਲੇ ਵੀ ਡਿੱਗੇ, ਸਾਰੀਆਂ ਚੀਜ਼ਾਂ ਤੁਸੀਂ ਦੇਖੀਆਂ ਗਈਆਂ, ਕਿਵੇਂ ਸਾਰੀ ਚੀਜ਼ ਨੂੰ ਐਨਲਾਈਜ਼ ਕਰਦੇ ਹੋ, ਸਰਕਾਰ ਦੇ ਵਤੀਰੇ ਨੂੰ, ਪੁਲਿਸ ਦੇ ਨੂੰ, ਫੌਜ ਦੇ ਨੂੰ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਨਮੋਸ਼ੀ ਹੈ ਸਾਨੂੰ ਬਹੁਤ, ਲੋਕਤੰਤਰ ਦਾ ਘਾਣ ਹੈ ਇਹ। ਅਸੀਂ ਮੰਨਦੇ ਹੀ ਨਹੀਂ ਵੀ ਇਹ ਲੋਕਤੰਤਰ ਹੈ। ਆਮ ਜਨਤਾ ਦੀ ਸਰਕਾਰ ਇਹ ਹੈਗੀ ਨਹੀਂ, ਸਰਕਾਰ ਇਹ ਤਾਨਾਸ਼ਾਹ ਹੈ। ਇਹ ਆਪਣੇ ਅਕੋਰਡਿੰਗ ਚੱਲਦੀ ਹੈ, ਆਮ ਜਨਤਾ ਦੇ ਅਕੋਰਡਿੰਗ ਇਹ ਨਾ ਕਦੇ ਚੱਲੀ ਹੈ, ਨਾ ਸਾਨੂੰ ਉਮੀਦ ਹੈ ਵੀ ਅੱਗੇ ਇਹ ਚੱਲੂਗੀ। ਇਹ ਲੋਕਤੰਤਰ ਦਾ ਘਾਣ ਹੈ ਜੀ। ਇੱਥੇ ਜਿਹੜੇ ਆਮ ਜਨਤਾ ਬੈਠੀ ਹੈ, ਕਿਸਾਨ ਬੈਠੇ ਨੇ, ਉਹ ਕੋਈ ਬੰਬ ਦੇ ਗੋਲੇ ਨਹੀਂ ਲੈ ਕੇ ਬੈਠੇ, ਕੋਈ ਬੰਦੂਕਾਂ ਲੈ ਕੇ ਨਹੀਂ ਆਏ, ਸ਼ਾਂਤਮਈ ਢੰਗ ਨਾਲ ਇਹ ਅੱਗੇ ਜਾ ਰਹੇ ਸੀ। ਜਿਸ ਤਰੀਕੇ ਨਾਲ ਇਹਨਾਂ ਨੂੰ ਰੋਕਿਆ ਗਿਆ, ਇਹ ਤਾਂ ਐਵੇਂ ਸੀ ਜਿਵੇਂ ਅਸੀਂ ਕਿਤੇ ਅਟੈਕ ਕਰਨ ਚੱਲੇ ਆ। ਇਹ ਇਹਨਾਂ ਕੋਲ ਕੋਈ ਹਥਿਆਰ ਨਹੀਂ ਸੀ, ਪਰ ਇਹਨਾਂ ਤੇ ਹਥਿਆਰਾਂ ਨਾਲ ਹਮਲਾ ਜ਼ਰੂਰ ਕੀਤਾ ਗਿਆ, ਗੋਲੀਆਂ ਵੀ ਚਲਾਈਆਂ ਗਈਆਂ। ਕੱਲ ਇੱਕ ਬੱਚੇ ਦੀ, ਇੱਕ ਮੁੰਡੇ ਦੀ ਅੱਖ ਡੈਮੇਜ ਹੋਈ ਹੈ। ਸਾਡੀ ਰੂਹ ਰੋਂਦੀ ਹੈ ਜਦੋਂ ਸਾਨੂੰ ਅਸੀਂ ਇਹ ਕੁਝ ਦੇਖਦੇ ਹਾਂ। ਸਰਕਾਰਾਂ ਦੇ ਹੁੰਦੇ ਹੋਏ ਸਾਡੇ ਨਾਲ ਇਹ ਹੋ ਰਿਹਾ, ਤਾਂ ਸਾਨੂੰ ਧੀਆਂ ਨੂੰ, ਭੈਣਾਂ ਨੂੰ ਵੀ ਸਾਨੂੰ ਘਰਾਂ ਚੋਂ ਨਿਕਲਣਾ ਪਿਆ।
ਬਿਲਕੁਲ, ਤੁਸੀਂ ਕਿਸਾਨੀ ਪਰਿਵਾਰ ਚੋਂ ਹੋ, ਤੁਹਾਡੇ ਪਰਿਵਾਰ ਵਾਲੇ ਕਿਸਾਨੀ ਕਰਦੇ। ਇੱਕ ਵਾਰੀ, ਕਿਉਂਕਿ ਜਿਹੜਾ ਨੂੰ ਨਹੀਂ ਪਤਾ, ਇੱਕ ਵਾਰੀ ਦੱਸੋ ਕਿ ਕਿੰਨੀ ਕੁ ਮਿਹਨਤ ਵਾਲਾ ਕੰਮ ਹੈ ਇਹ, ਕਿਵੇਂ ਸਵੇਰੇ ਉੱਠ ਕੇ ਕਦੀ ਪਾਣੀ ਮੋੜਨ ਵਾਲਾ, ਬਹੁਤ ਜ਼ਿਆਦਾ ਮਿਹਨਤ ਆ, ਕਿਵੇਂ ਕਿਵੇਂ ਸਾਰਾ ਪ੍ਰੋਸੈਸ ਚੱਲਦਾ?
ਦੇਖੋ ਜੀ, ਇੱਕ ਮੁਲਾਜ਼ਮ ਨੂੰ ਛੁੱਟੀ ਵੀ ਹੁੰਦੀ ਹੈ ਹਨਾ, ਜਿਹੜਾ ਕੋਈ ਨੌਕਰੀ ਕਰਦਾ ਉਹ ਇੱਕ ਇੰਜੋਏ ਕਰਦਾ ਵੀ ਅੱਜ ਦਾ ਮੇਰਾ ਐਤਵਾਰ ਦਾ ਦਿਨ ਹੈ ਜਾਂ ਕੋਈ ਸਰਕਾਰੀ ਛੁੱਟੀ ਹੈ, ਮੈਂ ਉੱਥੇ ਘੁੰਮਣ ਜਾਊਂਗਾ, ਮੈਂ ਇਹ ਕਰੂੰਗਾ। ਪਰ ਕਿਸਾਨ ਨੂੰ ਕੋਈ ਛੁੱਟੀ ਨਹੀਂ ਹੈਗੀ। ਉਹਦੀ ਨਾ ਇਹ ਹੈ ਵੀ ਉਹਦੀ ਦਿਨ ਦੀ ਡਿਊਟੀ ਹੈ, ਉਹਨੂੰ ਰਾਤ ਨੂੰ ਵੀ ਬਾਰਾਂ ਬਾਰਾਂ ਵਜੇ ਨੱਕੇ ਮੋੜਨ ਵੀ ਜਾਣਾ ਪੈਂਦਾ, ਖੇਤਾਂ 'ਚ ਦੇਖਣ ਵੀ ਜਾਣਾ ਪੈਂਦਾ, ਮੋਟਰ ਚਲਾਉਣ ਵੀ ਜਾਣਾ ਪੈਂਦਾ। ਉਹਦੀ ਚੌਵੀ ਘੰਟੇ ਦੀ ਬਾਰਾਂ ਮਹੀਨੇ ਛੇ ਦਿਨ ਦੀ ਡਿਊਟੀ ਹੈ, ਬੜੀ ਸਖਤ ਡਿਊਟੀ ਹੈ। ਆ ਜਿਹੜੇ ਹੁਣ ਅਸੀਂ ਦੇਖ ਰਹੇ ਸੀ ਕੁਝ, ਮੈਂ ਖੁਦ ਇੱਕ ਮੁਲਾਜ਼ਮ ਹਾਂ, ਸਾਡਾ ਮੁਲਾਜ਼ਮ ਭਾਈਚਾਰਾ ਅੰਬਾਲੇ ਤੋਂ ਆਉਂਦਾ ਹੈ, ਉਹ ਬਹੁਤ ਪਰੇਸ਼ਾਨ ਹੋ ਰਿਹਾ ਜੀ ਅੰਬਾਲੇ ਤੋਂ ਆਉਂਦੇ ਹੋਏ। ਉਹ ਕਹਿੰਦੇ ਸਾਨੂੰ ਕੱਚੇ ਰਸਤਿਆਂ 'ਚੋਂ ਆਉਣਾ ਪੈਂਦਾ, ਪਰ ਅਸੀਂ ਕਹਿੰਦੇ ਆ ਵੀ ਸਾਡੇ ਤਾਂ ਮੁਲਾਜ਼ਮ ਜਿਹੜੇ ਕਿਸਾਨ ਵੀਰ ਨੇ ਉਹ ਰੋਜ਼ ਹੀ ਖੇਤਾਂ 'ਚ ਰਹਿੰਦੇ ਆ, ਉਹ ਕੱਚੇ 'ਚ ਹੀ ਰਹਿੰਦੇ ਆ ਹਰ ਵਕਤ। ਉਹ ਜੋ ਤੁਸੀਂ ਦੋ ਦਿਨ 'ਚ ਚੱਲ ਰਹੇ ਹੋ, ਉਹ ਚੌਵੀ ਬਾਰਾਂ ਮਹੀਨੇ ਤੀਹ ਦਿਨ ਇਹੀ ਚੱਲਦੇ।
ਜਿਵੇਂ ਤੁਸੀਂ ਕਿਹਾ ਕਿ ਇਹ ਕਿਸਾਨਾਂ ਦੀ ਜਿਹੜੀ ਜੋਬ ਹੈ, ਕੋਈ ਛੁੱਟੀ ਨਹੀਂ, ਚੌਵੀ ਘੰਟੇ ਕਦੋਂ ਵੀ ਕੰਮ ਕਰਨਾ ਪੈ ਸਕਦਾ, ਪਰ ਜਦੋਂ ਧਰਨਾ ਲਾਈਦਾ ਸਾਨੂੰ ਮਿਹਣੇ ਮਿਲਣ ਲੱਗ ਪੈਂਦੇ, ਇਹ ਤਾਂ ਵਿਹਲੇ ਨੇ, ਜਦੋਂ ਮਰਜ਼ੀ ਦਰੀਆਂ ਚੱਕ ਕੇ ਆ ਜਾਂਦੇ ਆ।
ਦੇਖੋ ਜੀ, ਸਾਡਾ ਜਿਹੜਾ ਕਿਸਾਨਾਂ ਦਾ ਰੋਜ਼ਗਾਰ ਹੈ ਉਹ ਇਹੀ ਹੈ। ਜੇ ਤੁਸੀਂ ਉਹਨੂੰ ਖੋਹਣ ਤੇ ਆਓਗੇ ਫਿਰ ਤਾਂ ਸਾਨੂੰ ਆ ਕੇ ਬੈਠਣਾ ਹੀ ਪੈਣਾ। ਜਿਹੜਾ ਸਾਡਾ ਕੰਮ ਹੈ ਜੇ ਉਹੀ ਨਹੀਂ ਰਹੂਗਾ ਫਿਰ ਅਸੀਂ ਘਰਾਂ 'ਚ ਬੈਠ ਕੇ ਕੀ ਕਰਾਂਗੇ?
ਬਿਲਕੁਲ, ਤੁਸੀਂ ਕਹਿਣਾ ਚਾਹੁੰਦੇ ਹੋ?
ਕਹਿੰਦੇ ਜੇ ਉਹ ਬਾਰਿਸ਼ ਜ਼ਿਆਦਾ ਪੈਂਦੀ ਤਾਂ ਫਸਲ ਮਰ ਜਾਂਦੀ ਹੈ, ਬਾਰਿਸ਼ ਨਾ ਪਵੇ ਫਸਲ ਤਾਂ ਵੀ ਮਰ ਜਾਂਦੀ ਹੈ। ਤਾਂ ਫਿਰ ਜੇ ਅਸੀਂ ਲੋਨ ਵੀ ਤਾਂ ਸਰਕਾਰਾਂ ਕਹਿੰਦੀ ਹੈ ਵੀ ਲਿਓ ਖੇਤੀਬਾੜੀ ਵਾਸਤੇ, ਅਸੀਂ ਕਰਾ ਲਏ, ਹੁਣ ਮਾਫ ਕਿਉਂ ਨਹੀਂ ਕਰਦੀ ਇਹ? ਜਦ ਤੱਕ ਕਹਿੰਦੇ ਦੋ ਲੱਖ ਲੋਨ ਲੈ ਲਿਓ, ਇੰਨਾ ਮਾਫ ਹੋ ਜਾਊਗਾ। ਬੜੇ ਬੜੇ ਘਰਾਣਿਆਂ ਦੇ ਅੱਸੀ ਅੱਸੀ ਲੱਖ, ਅੱਸੀ ਅੱਸੀ ਕਰੋੜ ਮਾਫ ਕਰਦੇ, ਸਾਡੇ ਨਹੀਂ ਕਰਦੇ। ਰੋਟੀ ਸਾਡੀ ਉਹ ਖਾਂਦੇ ਆ, ਬੜੇ ਘਰਾਣੇ ਤਾਂ ਰੋਟੀ ਨਹੀਂ ਖਾਂਦੇ।
ਉਹਨਾਂ ਦੇ ਅੱਗੇ ਆਪ ਬਕਾਊ ਹੋਏ ਵੇ ਮੋਦੀ ਸਰਕਾਰ, ਭਾਜਪਾ ਸਰਕਾਰ ਅਡਾਣੀਆਂ ਅੰਬਾਣੀਆਂ ਦੇ ਅੱਗੇ ਬਕਾਊ ਹੋਏ ਵੇ ਹੈ। ਇਹ ਬਕਾਊ ਸਾਨੂੰ ਕਰ ਰਹੀ ਹੈ ਹੁਣ ਆਪਣੇ ਅੱਗੇ, ਅਸੀਂ ਨਹੀਂ ਇਹਦੇ ਅੱਗੇ ਬਕਾਊ ਹੁੰਦੇ, ਅਸੀਂ ਨਹੀਂ ਹੁੰਦੇ।
ਸੋ ਇਹ ਪੰਜਾਬ ਦੀਆਂ ਬੀਬੀਆਂ ਹੈਗੀਆਂ, ਰਮਜ ਸਮਝਦੀਆਂ ਕਿ ਦੇਸ਼ 'ਚ ਚੱਲ ਕੀ ਰਿਹਾ ਹੈਗਾ, ਪਰ ਜਦੋਂ ਕੰਗਣਾ ਵਰਗੀਆਂ ਕਹਿ ਦਿੰਦੀਆਂ ਕਿ ਇਹ ਤੁਸੀਂ ਦੇਖਿਆ ਹਾਲੇ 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 ਮੈਦਾਨ 'ਚ ਆਈ ਨਹੀਂ ਖੁੱਲ ਕੇ, ਆ ਜਾਊ ਇੱਕ ਦੋ ਦਿਨਾਂ ਨੂੰ, ਵੇਟ ਕਰਦੇ ਹੋ ਕੰਗਣਾ ਦੀ ਆਵੇ?
ਨਾ ਨਾ, ਅਸੀਂ ਭੂਤ ਨਹੀਂ ਹੈ ਉਹ ਤਾਂ, ਉਹ ਤਾਂ ਭੂਤ ਨਹੀਂ ਹੈ। ਉਹਨੂੰ ਕੀ ਪਤਾ ਹੈ ਕੀ ਗਰੀਬੀ ਹੈ, ਕੀ ਅਮੀਰੀ ਹੈ। ਉਹ ਤਾਂ ਆਲੀਸ਼ਾਨ ਬੰਗਲਿਆਂ 'ਚ ਹੈ, ਸਰਕਾਰ ਦਾ ਸਮਰਥਨ ਹੈ ਉਹਨੂੰ। ਉਹ ਸਾਨੂੰ ਪੁੱਛ ਕੇ ਦੇਖੋ ਗਰੀਬੀ ਕੀ ਹੈ, ਸਾਡੇ ਵੀਰ ਕਿਵੇਂ ਰੋਟੀ ਕਮਾਉਂਦੇ ਆ, ਅਸੀਂ ਕਿਵੇਂ ਘਰ ਦਾ ਕੰਮ ਕਰਦੀਆਂ। ਅਸੀਂ ਕਹਿ ਦੂੰਗੇ ਕਿਸੇ ਨੂੰ ਮਾੜਾ? ਹੁਣ ਵੀ ਮੋਦੀ ਨੂੰ ਕਹਿੰਦੇ ਸੁਧਰ ਜਾ, ਸੁਧਰ ਜਾ, ਤੇਰੀ ਅੱਗੇ ਜਾਣੇ ਕੀ ਉਮਰ ਹੈ। ਅੱਛਾ ਕਰਮ ਕਰ ਲੈ, ਨਾ ਤੜਫਾ ਸੰਗਤ ਨੂੰ, ਅੱਛਾ ਕਰਮ ਕਰ ਲੈ, ਅੱਗਾ ਵੀ ਰਾਜ ਮਿਲ ਜੂਗਾ, ਨਹੀਂ ਕਿਤੇ ਨਹੀਂ ਸੱਤ ਜਨਮਾਂ 'ਚ ਭਟਕਦਾ ਫਿਰੂਗਾ। ਹੂੰ।
ਬਹੁਤ ਬਹੁਤ ਧੰਨਵਾਦ। ਸੋ ਮਰਦਾਂਪੁਰ ਪਿੰਡ, ਉੱਥੋਂ ਦੀਆਂ ਬੀਬੀਆਂ ਕਿਸਾਨਾਂ ਦੇ ਹੱਕ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਕਹਿ ਰਹੀਆਂ ਕਿ ਸਰਕਾਰ ਨੂੰ ਸੰਭਲ ਜਾਣਾ ਚਾਹੀਦਾ ਹੈ, ਉਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ। ਐਮਐਸਪੀ ਦੇ ਉੱਤੇ ਜਿਸ ਤਰੀਕੇ ਕਿਸਾਨਾਂ ਨੂੰ ਖੱਜਲ ਕੀਤਾ ਜਾ ਰਿਹਾ ਹੈ, ਉਹਦੀ ਨਿਖੇਧੀ ਵੀ ਕੀਤੀ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ। ਤੋਂ ਸ਼ੰਭੂ ਦੇ ਨਜ਼ਦੀਕੀ ਲੋਕ, ਜਿਵੇਂ ਮਰਦਾਂਪੁਰ ਪਿੰਡ ਹੈ, ਉੱਥੋਂ ਦੀਆਂ ਬੀਬੀਆਂ ਹੁਮ ਹੁਮਾ ਕੇ ਪਹੁੰਚੀਆਂ। ਭੈਣੇ, ਬਹੁਤ ਵੱਡਾ ਮੋਰਚਾ ਲੱਗ ਗਿਆ ਕੱਲ, ਅਥਰੂ ਗੈਸ ਦੇ ਗੋਲੇ ਵੀ ਡਿੱਗੇ, ਸਾਰੀਆਂ ਚੀਜ਼ਾਂ ਤੁਸੀਂ ਦੇਖੀਆਂ ਗਈਆਂ, ਕਿਵੇਂ ਸਾਰੀ ਚੀਜ਼ ਨੂੰ ਐਨਲਾਈਜ਼ ਕਰਦੇ ਹੋ, ਸਰਕਾਰ ਦੇ ਵਤੀਰੇ ਨੂੰ, ਪੁਲਿਸ ਦੇ ਨੂੰ, ਫੌਜ ਦੇ ਨੂੰ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਨਮੋਸ਼ੀ ਹੈ ਸਾਨੂੰ ਬਹੁਤ, ਲੋਕਤੰਤਰ ਦਾ ਘਾਣ ਹੈ ਇਹ। ਅਸੀਂ ਮੰਨਦੇ ਹੀ ਨਹੀਂ ਵੀ ਇਹ ਲੋਕਤੰਤਰ ਹੈ। ਆਮ ਜਨਤਾ ਦੀ ਸਰਕਾਰ ਇਹ ਹੈਗੀ ਨਹੀਂ, ਸਰਕਾਰ ਇਹ ਤਾਨਾਸ਼ਾਹ ਹੈ। ਇਹ ਆਪਣੇ ਅਕੋਰਡਿੰਗ ਚੱਲਦੀ ਹੈ, ਆਮ ਜਨਤਾ ਦੇ ਅਕੋਰਡਿੰਗ ਇਹ ਨਾ ਕਦੇ ਚੱਲੀ ਹੈ, ਨਾ ਸਾਨੂੰ ਉਮੀਦ ਹੈ ਵੀ ਅੱਗੇ ਇਹ ਚੱਲੂਗੀ। ਇਹ ਲੋਕਤੰਤਰ ਦਾ ਘਾਣ ਹੈ ਜੀ। ਇੱਥੇ ਜਿਹੜੇ ਆਮ ਜਨਤਾ ਬੈਠੀ ਹੈ, ਕਿਸਾਨ ਬੈਠੇ ਨੇ, ਉਹ ਕੋਈ ਬੰਬ ਦੇ ਗੋਲੇ ਨਹੀਂ ਲੈ ਕੇ ਬੈਠੇ, ਕੋਈ ਬੰਦੂਕਾਂ ਲੈ ਕੇ ਨਹੀਂ ਆਏ, ਸ਼ਾਂਤਮਈ ਢੰਗ ਨਾਲ ਇਹ ਅੱਗੇ ਜਾ ਰਹੇ ਸੀ। ਜਿਸ ਤਰੀਕੇ ਨਾਲ ਇਹਨਾਂ ਨੂੰ ਰੋਕਿਆ ਗਿਆ, ਇਹ ਤਾਂ ਐਵੇਂ ਸੀ ਜਿਵੇਂ ਅਸੀਂ ਕਿਤੇ ਅਟੈਕ ਕਰਨ ਚੱਲੇ ਹਾਂ। ਇਹ ਇਹਨਾਂ ਕੋਲ ਕੋਈ ਹਥਿਆਰ ਨਹੀਂ ਸੀ, ਪਰ ਇਹਨਾਂ ਤੇ ਹਥਿਆਰਾਂ ਨਾਲ ਹਮਲਾ ਜ਼ਰੂਰ ਕੀਤਾ ਗਿਆ, ਗੋਲੀਆਂ ਵੀ ਚਲਾਈਆਂ ਗਈਆਂ। ਕੱਲ੍ਹ ਇੱਕ ਬੱਚੇ ਦੀ, ਇੱਕ ਮੁੰਡੇ ਦੀ ਅੱਖ ਡੈਮੇਜ ਹੋਈ ਹੈ। ਸਾਡੀ ਰੂਹ ਰੋਂਦੀ ਹੈ ਜਦੋਂ ਸਾਨੂੰ ਅਸੀਂ ਇਹ ਕੁਝ ਦੇਖਦੇ ਹਾਂ। ਸਰਕਾਰਾਂ ਦੇ ਹੁੰਦੇ ਹੋਏ ਸਾਡੇ ਨਾਲ ਇਹ ਹੋ ਰਿਹਾ, ਤਾਂ ਸਾਨੂੰ ਧੀਆਂ ਨੂੰ, ਭੈਣਾਂ ਨੂੰ ਵੀ ਸਾਨੂੰ ਘਰਾਂ ਚੋਂ ਨਿਕਲਣਾ ਪਿਆ।
ਬਿਲਕੁਲ, ਤੁਸੀਂ ਕਿਸਾਨੀ ਪਰਿਵਾਰ ਚੋਂ ਹੋ, ਤੁਹਾਡੇ ਪਰਿਵਾਰ ਵਾਲੇ ਕਿਸਾਨੀ ਕਰਦੇ। ਇੱਕ ਵਾਰੀ, ਕਿਉਂਕਿ ਜਿਹੜਾ ਨੂੰ ਨਹੀਂ ਪਤਾ, ਇੱਕ ਵਾਰੀ ਦੱਸੋ ਕਿ ਕਿੰਨੀ ਕੁ ਮਿਹਨਤ ਵਾਲਾ ਕੰਮ ਹੈ ਇਹ, ਕਿਵੇਂ ਸਵੇਰੇ ਉੱਠ ਕੇ ਕਦੀ ਪਾਣੀ ਮੋੜਨ ਵਾਲਾ, ਬਹੁਤ ਜ਼ਿਆਦਾ ਮਿਹਨਤ ਆ, ਕਿਵੇਂ ਕਿਵੇਂ ਸਾਰਾ ਪ੍ਰੋਸੈਸ ਚੱਲਦਾ?
ਦੇਖੋ ਜੀ, ਇੱਕ ਮੁਲਾਜ਼ਮ ਨੂੰ ਛੁੱਟੀ ਵੀ ਹੁੰਦੀ ਹੈ ਹਨਾ, ਜਿਹੜਾ ਕੋਈ ਨੌਕਰੀ ਕਰਦਾ ਉਹ ਇੱਕ ਇੰਜੋਏ ਕਰਦਾ ਵੀ ਅੱਜ ਦਾ ਮੇਰਾ ਐਤਵਾਰ ਦਾ ਦਿਨ ਹੈ ਜਾਂ ਕੋਈ ਸਰਕਾਰੀ ਛੁੱਟੀ ਹੈ, ਮੈਂ ਉੱਥੇ ਘੁੰਮਣ ਜਾਊਂਗਾ, ਮੈਂ ਇਹ ਕਰੂੰਗਾ। ਪਰ ਕਿਸਾਨ ਨੂੰ ਕੋਈ ਛੁੱਟੀ ਨਹੀਂ ਹੈਗੀ। ਉਹਦੀ ਨਾ ਇਹ ਹੈ ਵੀ ਉਹਦੀ ਦਿਨ ਦੀ ਡਿਊਟੀ ਹੈ, ਉਹਨੂੰ ਰਾਤ ਨੂੰ ਵੀ ਬਾਰਾਂ ਬਾਰਾਂ ਵਜੇ ਨੱਕੇ ਮੋੜਨ ਵੀ ਜਾਣਾ ਪੈਂਦਾ, ਖੇਤਾਂ 'ਚ ਦੇਖਣ ਵੀ ਜਾਣਾ ਪੈਂਦਾ, ਮੋਟਰ ਚਲਾਉਣ ਵੀ ਜਾਣਾ ਪੈਂਦਾ। ਉਹਦੀ ਚੌਵੀ ਘੰਟੇ ਦੀ ਬਾਰਾਂ ਮਹੀਨੇ ਛੇ ਦਿਨ ਦੀ ਡਿਊਟੀ ਹੈ, ਬੜੀ ਸਖਤ ਡਿਊਟੀ ਹੈ। ਆ ਜਿਹੜੇ ਹੁਣ ਅਸੀਂ ਦੇਖ ਰਹੇ ਸੀ ਕੁਛ, ਮੈਂ ਖੁਦ ਇੱਕ ਮੁਲਾਜ਼ਮ ਹਾਂ, ਸਾਡਾ ਮੁਲਾਜ਼ਮ ਭਾਈਚਾਰਾ ਅੰਬਾਲੇ ਤੋਂ ਆਉਂਦਾ ਹੈ, ਉਹ ਬਹੁਤ ਪਰੇਸ਼ਾਨ ਹੋ ਰਿਹਾ ਜੀ ਅੰਬਾਲੇ ਤੋਂ ਆਉਂਦੇ ਹੋਏ। ਉਹ ਕਹਿੰਦੇ ਸਾਨੂੰ ਕੱਚੇ ਰਸਤਿਆਂ 'ਚੋਂ ਆਉਣਾ ਪੈਂਦਾ, ਪਰ ਅਸੀਂ ਕਹਿੰਦੇ ਆ ਵੀ ਸਾਡੇ ਤਾਂ ਮੁਲਾਜ਼ਮ ਜਿਹੜੇ ਕਿਸਾਨ ਵੀਰ ਨੇ ਉਹ ਰੋਜ਼ ਹੀ ਖੇਤਾਂ 'ਚ ਰਹਿੰਦੇ ਆ, ਉਹ ਕੱਚੇ 'ਚ ਹੀ ਰਹਿੰਦੇ ਆ ਹਰ ਵਕਤ। ਉਹ ਜੋ ਤੁਸੀਂ ਦੋ ਦਿਨ 'ਚ ਝੱਲ ਰਹੇ ਹੋ, ਉਹ ਚੌਵੀ ਬਾਰਾਂ ਮਹੀਨੇ ਤੀਹ ਦਿਨ ਇਹੀ ਝੱਲਦੇ।
ਜਿਵੇਂ ਤੁਸੀਂ ਕਿਹਾ ਕਿ ਇਹ ਕਿਸਾਨਾਂ ਦੀ ਜਿਹੜੀ ਜੋਬ ਹੈ, ਕੋਈ ਛੁੱਟੀ ਨਹੀਂ, ਚੌਵੀ ਘੰਟੇ ਕਦੋਂ ਵੀ ਕੰਮ ਕਰਨਾ ਪੈ ਸਕਦਾ, ਪਰ ਜਦੋਂ ਧਰਨਾ ਲਾਈਦਾ ਸਾਨੂੰ ਮਿਹਣੇ ਮਿਲਣ ਲੱਗ ਪੈਂਦੇ, ਇਹ ਤਾਂ ਵਿਹਲੇ ਨੇ, ਜਦੋਂ ਮਰਜ਼ੀ ਦਰੀਆਂ ਚੱਕ ਕੇ ਆ ਜਾਂਦੇ ਆ।
ਦੇਖੋ ਜੀ, ਸਾਡਾ ਜਿਹੜਾ ਕਿਸਾਨਾਂ ਦਾ ਰੋਜ਼ਗਾਰ ਹੈ ਉਹ ਇਹੀ ਹੈ। ਜੇ ਤੁਸੀਂ ਉਹਨੂੰ ਖੋਹਣ ਤੇ ਆਓਗੇ ਫਿਰ ਤਾਂ ਸਾਨੂੰ ਆ ਕੇ ਬੈਠਣਾ ਹੀ ਪੈਣਾ। ਜਿਹੜਾ ਸਾਡਾ ਕੰਮ ਹੈ ਜੇ ਉਹੀ ਨਹੀਂ ਰਹੂਗਾ ਫਿਰ ਅਸੀਂ ਘਰਾਂ 'ਚ ਬੈਠ ਕੇ ਕੀ ਕਰੂੰ?
ਬਿਲਕੁਲ, ਤੁਸੀਂ ਕਹਿਣਾ ਚਾਹੁੰਦੇ ਹੋ?
ਕਹਿੰਦੇ ਜੇ ਉਹ ਬਾਰਿਸ਼ ਜ਼ਿਆਦਾ ਪੈਂਦੀ ਤਾਂ ਫਸਲ ਮਰ ਜਾਂਦੀ ਹੈ, ਬਾਰਿਸ਼ ਨਾ ਪਵੇ ਫਸਲ ਤਾਂ ਵੀ ਮਰ ਜਾਂਦੀ ਹੈ। ਤਾਂ ਫਿਰ ਜੇ ਅਸੀਂ ਲੋਨ ਵੀ ਤਾਂ ਸਰਕਾਰਾਂ ਕਹਿੰਦੀ ਹੈ ਵੀ ਲਿਓ ਖੇਤੀਬਾੜੀ ਵਾਸਤੇ, ਅਸੀਂ ਕਰਾ ਲਏ, ਹੁਣ ਮਾਫ ਕਿਉਂ ਨਹੀਂ ਕਰਦੀ ਇਹ? ਜਦ ਤੱਕ ਕਹਿੰਦੇ ਦੋ ਲੱਖ ਲੋਨ ਲੈ ਲਿਓ, ਇੰਨਾ ਮਾਫ ਹੋ ਜਾਊਗਾ। ਬੜੇ ਬੜੇ ਘਰਾਣਿਆਂ ਦੇ ਅੱਸੀ ਅੱਸੀ ਲੱਖ, ਅੱਸੀ ਅੱਸੀ ਕਰੋੜ ਮਾਫ ਕਰਦੇ, ਸਾਡੇ ਨਹੀਂ ਕਰਦੇ। ਰੋਟੀ ਸਾਡੀ ਉਹ ਖਾਂਦੇ ਆ, ਬੜੇ ਘਰਾਣੇ ਤਾਂ ਰੋਟੀ ਨਹੀਂ ਖਾਂਦੇ। ਉਹਨਾਂ ਦੇ ਅੱਗੇ ਆਪ ਬਕਾਊ ਹੋਏ ਵੇ ਮੋਦੀ ਸਰਕਾਰ, ਭਾਜਪਾ ਸਰਕਾਰ, ਅਡਾਣੀਆਂ ਅੰਬਾਣੀਆਂ ਦੇ ਅੱਗੇ ਬਕਾਊ ਹੋਏ ਵੇ ਆ। ਇਹ ਬਕਾਊ ਸਾਨੂੰ ਕਰ ਰਹੀ ਹੈ ਹੁਣ ਆਪਣੇ ਅੱਗੇ, ਅਸੀਂ ਨਹੀਂ ਇਹਦੇ ਅੱਗੇ ਬਕਾਊ ਹੁੰਦੇ, ਅਸੀਂ ਨਹੀਂ ਹੁੰਦੇ।
ਸੋ ਇਹ ਪੰਜਾਬ ਦੀਆਂ ਬੀਬੀਆਂ ਹੈਗੀਆਂ, ਰਮਜ ਸਮਝਦੀਆਂ ਕਿ ਦੇਸ਼ 'ਚ ਚੱਲ ਕੀ ਰਿਹਾ ਹੈਗਾ, ਪਰ ਜਦੋਂ ਕੰਗਣਾ ਵਰਗੀਆਂ ਕਹਿ ਦਿੰਦੀਆਂ ਕਿ ਇਹ ਤੁਸੀਂ ਦੇਖਿਆ ਹਾਲੇ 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 ਮੈਦਾਨ 'ਚ ਆਈ ਨਹੀਂ ਖੁੱਲ ਕੇ, ਆ ਜਾਊ ਇੱਕ ਦੋ ਦਿਨਾਂ ਨੂੰ, ਵੇਟ ਕਰਦੇ ਹੋ ਕੰਗਣਾ ਦੀ ਆਵੇ?
ਨਾ ਨਾ, ਅਸੀਂ ਭੂਤ ਨਹੀਂ ਹੈ ਉਹ ਤਾਂ, ਉਹ ਤਾਂ ਭੂਤ ਨਹੀਂ ਹੈ। ਉਹਨੂੰ ਕੀ ਪਤਾ ਏ ਕੀ ਗਰੀਬੀ ਹੈ, ਕੀ ਅਮੀਰੀ ਹੈ। ਉਹ ਤਾਂ ਆਲੀਸ਼ਾਨ ਬੰਗਲਿਆਂ 'ਚ ਹੈ, ਸਰਕਾਰ ਦਾ ਸਮਰਥਨ ਹੈ ਉਹਨੂੰ। ਉਹ ਸਾਨੂੰ ਪੁੱਛ ਕੇ ਦੇਖੋ ਗਰੀਬੀ ਕੀ ਹੈ, ਸਾਡੇ ਵੀਰ ਕਿਵੇਂ ਰੋਟੀ ਕਮਾਉਂਦੇ ਆ, ਅਸੀਂ ਕਿਵੇਂ ਘਰ ਦਾ ਕੰਮ ਕਰਦੀਆਂ। ਅਸੀਂ ਕਹਿ ਦੂੰਗੇ ਕਿਸੇ ਨੂੰ ਮਾੜਾ? ਹੁਣ ਵੀ ਮੋਦੀ ਨੂੰ ਕਹਿੰਦੇ ਸੁਧਰ ਜਾ, ਸੁਧਰ ਜਾ, ਤੇਰੀ ਅੱਗੇ ਜਾਣੇ ਕੀ ਉਮਰ ਹੈ। ਅੱਛਾ ਕਰਮ ਕਰ ਲੈ, ਨਾ ਤੜਫਾ ਸੰਗਤ ਨੂੰ, ਅੱਛਾ ਕਰਮ ਕਰ ਲੈ, ਅੱਗਾ ਵੀ ਰਾਜ ਮਿਲ ਜੂਗਾ, ਨਹੀਂ ਕਿਤੇ ਨਹੀਂ ਸੱਤ ਜਨਮਾਂ 'ਚ ਭਟਕਦਾ ਫਿਰੂਗਾ। ਹੂੰ।
ਬਹੁਤ ਬਹੁਤ ਧੰਨਵਾਦ। ਸੋ ਮਰਦਾਂਪੁਰ ਪਿੰਡ, ਉੱਥੋਂ ਦੀਆਂ ਬੀਬੀਆਂ ਕਿਸਾਨਾਂ ਦੇ ਹੱਕ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਕਹਿ ਰਹੀਆਂ ਕਿ ਸਰਕਾਰ ਨੂੰ ਸੰਭਲ ਜਾਣਾ ਚਾਹੀਦਾ ਹੈ, ਉਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ। ਐਮਐਸਪੀ ਦੇ ਉੱਤੇ ਜਿਸ ਤਰੀਕੇ ਕਿਸਾਨਾਂ ਨੂੰ ਖੱਜਲ ਕੀਤਾ ਜਾ ਰਿਹਾ ਹੈ, ਉਹਦੀ ਨਿਖੇਧੀ ਵੀ ਕੀਤੀ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।